ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai vlog channel ਤੇ। ਤੇ ਅੱਜ ਨਾ ਆਪਾਂ ਇੱਕ ਤੁਹਾਨੂੰ ਝੋਨਾ ਵਿਖਾਉਣੇ ਆ। ਤੇ ਆਪਾਂ ਇਕੱਲੇ ਸੀਗੇ ਖੇਤ, ਤੇ ਮੈਂ ਕਿਹਾ ਵੀਡਿਓ ਬਣਾ ਕੇ ਪਾ ਦਈਏ ਵੀ ਇੱਕ ਤਾਂ ਆਪਾਂ ਕੱਦੂ ਕਰਕੇ ਝੋਨੇ ਲਾਉਣੇ ਜਿਹੜੇ, ਤੇ ਇੱਕ ਬਿਜਾਈ ਵਾਲਾ ਝੋਨਾ। ਆਪਾਂ ਤੁਹਾਨੂੰ ਬਿਜਾਈ ਵਾਲਾ ਝੋਨਾ ਵਿਖਾਉਣੇ ਆ। ਤੇ ਕੱਦੂ ਵਾਲੇ ਤਾਂ ਆਪਾਂ ਆਮ ਹੀ ਵੇਖਦੇ ਆ, ਕੱਦੂ ਕਰਕੇ ਲਾਉਂਦੇ ਝੋਨੇ। ਤੇ ਨਾ ਉਹਦਾ ਫਾਇਦਾ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਆਪਣੇ ਹਿਸਾਬ ਨਾਲ ਫਾਇਦਾ ਵੀ ਕੱਦੂ ਵਾਲਾ ਝੋਨਾ ਜਿਹੜਾ ਆਪਾਂ ਕਰਦੇ ਉਹ 'ਤੇ ਕਿੰਨਾ ਪਾਣੀ ਲੱਗਦਾ। ਪਹਿਲਾਂ ਆਪਾਂ ਵਾਹਣ ਭਰਦੇ ਹਾਂ, ਫਿਰ ਉਹਨੂੰ ਕੱਦੂ ਕਰਕੇ ਝੋਨਾ ਲਾਉਂਦੇ ਹਾਂ, ਫਿਰ ਹਰ ਰੋਜ਼ ਉਹਦੇ 'ਚ ਪਾਣੀ ਛੱਡਣਾ ਪੈਂਦਾ। ਅਤੇ ਪਾਣੀ ਵੀ ਫਿਰ ਆਏਂ ਆ, ਜੇ ਤਾਂ ਜਿੰਨਾ ਚਿਰ ਤਾਂ ਝੋਨਾ ਲੱਗਦਾ ਨਹੀਂ ਉਨਾ ਚਿਰ ਤਾਂ ਪੂਰਾ ਹੀ ਡਰ ਹੁੰਦਾ ਵੀ ਪਾਣੀ ਸੁੱਕ ਨਾ ਜਾਏ, ਮੁੜ ਕੇ ਝੋਨਾ ਨਹੀਂ ਲੱਗਣਾ, ਦੁਬਾਰੇ ਕੱਦੂ ਕਰਨਾ ਪਊ। ਅਤੇ ਇਹ ਜਿਹੜਾ ਬਈ ਬੀਜਿਆ ਵਾ ਝੋਨਾ, ਅਤੇ ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਮਰਜ਼ੀ ਇਹਨੂੰ ਪਾਣੀ ਲਾ ਦੇ। ਜੇ ਪਾਣੀ 2 ਦਿਨ ਲੰਘ ਵੀ ਜਾਣਗੇ ਤਾਂ ਵੀ ਕੋਈ ਨਹੀਂ, ਅਤੇ ਜੇ ਛੇਤੀ ਲੱਗ ਜੂ ਤਾਂ ਵੀ ਕੋਈ ਨਹੀਂ। ਅਤੇ ਬਾਕੀ ਕੇਰਾਂ ਬੀਜ ਕੇ ਜਿੱਦਾਂ ਮਰਜ਼ੀ ਪਾਣੀ ਲਾ ਲਾ, ਜ਼ਰੂਰੀ ਨਹੀਂ ਵੀ ਆਪਾਂ ਬੀਜ ਲਿਆ ਤਾਂ ਉਹਦੇ ਪਾਣੀ ਲਾਉਣਾ। ਅਤੇ ਆਪਾਂ ਉਹ ਤੁਹਾਨੂੰ ਵਿਖਾਵਾਂਗੇ ਝੋਨੇ। ਅਤੇ ਚਲੋ ਆ ਜਾਓ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਝੋਨੇ ਕੋਲੇ। ਅਤੇ ਬਾਕੀ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਉਹਦੇ ਫਾਇਦੇ ਵੀ ਬਈ ਮੈਂ ਤੁਹਾਨੂੰ ਦੱਸਦਾ, ਇਕੱਲਾ ਐਂ ਨਹੀਂ ਵੀ ਬੀਜ ਲਿਆ ਅਤੇ ਬਸ, ਉਹਦੇ ਫਾਇਦੇ ਵੀ ਬਹੁਤ ਆ। ਅਤੇ ਜਿਵੇਂ ਗੌਰਮੈਂਟ ਕਹਿੰਦੀ ਉਸ ਹਿਸਾਬ ਨਾਲ, ਜਿਵੇਂ ਗੌਰਮੈਂਟ ਕਹਿੰਦੀ ਆ ਵੀ ਬਿਜਾਈ ਵਾਲੇ ਝੋਨੇ ਦੇ ਕਿੱਲੇ 'ਤੇ ਇੱਕ ਕਿੱਲੇ ਦਾ 1500 ਰੁਪਈਆ ਗੌਰਮੈਂਟ ਦੇਊਗੀ। ਪਹਿਲੀ ਗੱਲ ਤਾਂ ਤੁਸੀਂ ਉਹ ਵੇਖੋ ਵੀ 1500 ਰੁਪਈਆ ਤਾਂ ਗੌਰਮੈਂਟ ਨੇ ਦੇ ਦੇਣਾ, ਅਤੇ ਫਿਰ ਜਿਹੜਾ ਕੋਈ 3500 4000 ਰੁਪਈਆ ਲਵਾਈ ਵਾਲਾ ਉਹ ਬਚ ਜਾਣਾ। ਅਤੇ 2 ਨੰਬਰ 'ਤੇ ਕੋਈ ਫਿਰ ਐਂ ਫਿਕਰ ਨਹੀਂ ਵੀ ਪਾਣੀ ਸੁੱਕ ਗਿਆ, ਵੀ ਪਾਣੀ ਲੱਗੇ ਅਤੇ ਕਦੋਂ ਮਰਜ਼ੀ ਲੱਗ ਜੇ। ਹੁਣ ਜੇ ਫਾਲਟ ਪੈ ਗਿਆ ਲਾਈਟ 'ਚ ਤਾਂ ਫਿਕਰ ਬਣ ਜਾਂਦਾ ਵੀ ਲਾਈਟ ਨਹੀਂ ਆਉਣੀ, ਹੁਣ ਝੋਨੇ ਨੂੰ ਪਾਣੀ ਕਿੱਥੋਂ ਲਾਵਾਂਗੇ। ਅਤੇ ਚਲੋ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਉਹ ਝੋਨਾ। ਆਹ ਝੋਨਾ ਬਾਈ ਉਹ ਵੇਖ ਲਓ ਤੁਸੀਂ ਕਿੰਨਾ ਵਧੀਆ ਝੋਨਾ ਖੜਾ ਹੈ। ਐਂ ਵੇਖ ਲਓ ਟੇਢਾ ਅਤੇ ਐਂ ਵੇਖ ਲਓ। ਇਹਦਾ ਨਾ ਮਾੜਾ ਮੋਟਾ ਹੁੰਦਾ ਕੋਈ ਜਿਵੇਂ ਪਾਸੇ ਪੂਸੇ ਤੇ ਕਿਤੇ ਉੱਥੇ ਦੂਰਾ ਗੇੜਾ ਲਾ ਲੇ, ਤੇ ਨਹੀਂ ਨਾ ਸਾਰਾ ਝੋਨਾ ਹੀ ਮੰਨ ਕੇ ਚੱਲੋ। ਇਹਨੂੰ ਬੀਜੇ ਨੂੰ ਅੱਜ 15 ਕੁ ਦਿਨ ਹੋਏ ਆ। ਬੀਜਾ ਉਦੋਂ ਮੰਨਿਆ ਜਾਂਦਾ ਜਦੋਂ ਆਪਾਂ ਇਹਨੂੰ ਪਾਣੀ ਲਾਵਾਂਗੇ। ਇਹ ਨਹੀਂ ਵੀ ਜਿੱਦੇ ਆਪਾਂ ਬੀਜਤਾ ਉੱਦੇ ਬੀਜਿਆ ਗਿਣ ਲਈਏ। ਜਿੰਨਾ ਟਾਈਮ ਇਹਨੂੰ ਪਾਣੀ ਨਹੀਂ ਨਾ ਲੱਗਦਾ ਓਨਾ ਚਿਰ ਇਹ ਬੀਜਿਆ ਨਹੀਂ ਗਿਆ, ਸਮਝ ਲਓ। ਆਹ ਦੇਖੋ, ਐਂ ਨੂੰ ਬਈ ਸਾਰਾ ਬੀਜਿਆ ਵਾ ਹੀ ਹੈ। ਉਹ ਪਰੇ 26 ਝੋਨਾ ਬੀਜਿਆ ਤੇ ਆਹ ਜਿਹੜਾ ਹੈਗਾ ਇਹ ਹੈਗਾ ਬਾਸਮਤੀ। ਆਪਾਂ ਇੱਧਰੋਂ ਵੇਖਦੇ ਹਾਂ, ਉੱਧਰ ਥੋੜ੍ਹੀ ਜਿਹੀ ਧੁੱਪ ਜ਼ਿਆਦਾ ਪੈਂਦੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵੀ ਇਹ ਕਿਵੇਂ ਹੈ। ਬਾਕੀ ਕੋਈ ਘਾਹ ਵੀ ਇਹਦੇ 'ਚ ਹੈ ਨਹੀਂ ਗਾ, ਦਵਾਈ ਪਾਈ ਸੀ। ਇਹ ਥੋੜ੍ਹੀ ਧੁੱਪ ਜ਼ਿਆਦਾ ਆ, ਦੇਖੋ ਤੁਸੀਂ ਸੂਰਜ, ਤਾਂ ਕਰਕੇ ਸਹੀ ਨਹੀਂ ਨਾ। ਇੱਕ ਤਾਂ ਬਈ ਇਹ ਚਗਲ ਝਾਣ 'ਚ ਨਹੀਂ ਵੜਨਾ ਪੈਂਦਾ। ਚਗਲ ਝਾਣ ਮਤਲਬ ਵੀ ਜਿਵੇਂ ਕੱਦੂ ਕਰਦੇ ਹਾਂ ਆਪਾਂ ਪਾਣੀ 'ਚ, ਤੇ ਉਹਦਾ ਫਿਕਰ ਮੁੱਕ ਜਾਂਦਾ। ਨੰਬਰ 2 'ਤੇ ਲੇਬਰ ਦਾ, ਕਿਉਂਕਿ ਲੇਬਰ ਘੱਟ ਹੋਣ ਕਰਕੇ ਫਿਰ ਲੇਬਰ ਨਹੀਂ ਮਿਲਦੀ ਤੇ ਉਹ ਫਿਕਰ ਨਿਬੜ ਜਾਂਦਾ। ਤੇ ਉਸ ਤੋਂ ਬਾਅਦ ਦੀ ਗੱਲ ਬਾਈ ਜੀ, ਰੇਹ ਪਾਉਣੀ ਉਹ ਸੌਖੀ ਇਹਦੇ 'ਚ, ਐਂ ਉਰੇ 'ਚ ਤੁਰੀ ਜਾਣਾ, ਸੁੱਕੇ 'ਚ ਪਾ ਕੇ ਭਲਾ ਪਾਣੀ ਲਾ ਦੇ ਤੇ ਭਲਾ ਪਾਣੀ ਨਾਲ ਭਰ ਕੇ ਵਿੱਚ ਵੜਦੇ ਫੇਰ ਵੀ ਨਹੀਂ ਆਏ ਵੀ ਉਹ ਟੋਭਾ ਹੈ। ਤੇ ਸਪਰੇਅ ਕਰਨੀ ਉਦੋਂ ਸੌਖੀ। ਸਾਰਿਆਂ ਨਾਲੋਂ ਵੱਡਾ ਤਾਂ ਕੰਮ ਜਿਹੜਾ ਹੈਗਾ ਨਾ ਵੀ ਜਿਵੇਂ ਇੱਕ ਤਾਂ ਗੌਰਮੈਂਟ ਨੇ 1500 ਦੇਣਾ, ਇਹ ਜਮਾਂ ਫ੍ਰੀ 'ਚ ਹੀ ਰਹਿ ਜਾਂਦਾ। ਕਿਉਂਕਿ ਜੇ ਤੁਸੀਂ ਕਿਰਾਏ ਦਾ ਖਰਚਾ ਗਿਣੋਗੇ, 1000 ਕੁ ਰੁਪਈਆ ਕਿਰਾਏ 'ਤੇ ਲੱਗ ਜਾਂਦਾ ਕਿੱਲੇ ਦਾ, ਮੰਨ ਕੇ ਚੱਲੋ ਵੀ ਜਿਵੇਂ ਕਿਰਾਇਆ ਲਵਾ ਕੇ ਬੀਜੀਏ ਤਾਂ ਆਪਾਂ, ਤੇ ਬਾਹਲੇ ਘਰ ਦਾ ਜਿਨ੍ਹਾਂ ਦੇ ਵਾਹਣ ਪੱਧਰ ਆ ਬਈ ਉਹ ਸੁਹਾਗੇ ਮਾਰ ਮਾਰ ਹੀ ਬੀਜ ਦਿੰਦੇ ਆ। ਪਰ ਕਿਰਾਇਆ ਲੱਗ ਜੇ ਵਧੀਆ, ਕਿਰਾਇਆ ਲਾ ਕੇ 1000 ਕੁ ਰੁਪਈਆ ਕਿਰਾਏ ਦਾ ਖਰਚਾ, ਤੇ ਜਿਹੜੀ ਗੌਰਮੈਂਟ ਦਿੰਦੀ ਆਪਾਂ ਉਹਦੀ ਗੱਲ ਕਰਦੇ ਹਾਂ, ਉਹ 'ਚੋਂ 500 ਬਚ ਗਿਆ ਤੇ ਉਹਦੇ ਨਾਲ ਆਪਦੀ ਬਈ ਮਸ਼ੀਨ ਹੈਗੀ ਆ ਤੇ ਬੀਜਿਆ ਜਾਂਦਾ। 500 ਰੁਪਈਆ ਤੇਲ ਖਾਂਦਾ ਨਹੀਂ ਟਰੈਕਟਰ, ਤੇ ਬੀਜ ਆਪਦਾ ਰੱਖਿਆ ਹੋਵੇ। ਹੈ ਨਾ ਵਧੀਆ ਕੰਮ ਇਹ? ਐਂ ਜਿਵੇਂ ਮਰਜ਼ੀ ਵਿੱਚ ਤੁਰਿਆ ਫਿਰ, ਹੁਣ ਇਹ 'ਚ ਤੁਰਿਆ ਫਿਰ, ਤੇ ਜਿਹੜੇ ਲੱਗੇ ਝੋਨੇ ਉਹਨਾਂ 'ਚ ਆਪਾਂ ਐਂ ਤੁਰ ਨਹੀਂ ਸਕਦੇ। ਕੋਈ ਤੁਹਾਨੂੰ ਘਾਹ ਲੱਗਦਾ ਇਹਦੇ 'ਚ ਉਹ ਵੀ ਫੜਿਆ ਜਾਂਦਾ ਹੈ। ਕੋਈ ਮੰਨ ਲਾ ਰੇਹ ਪਾਉਣੀ ਉਹ ਸੌਖੀ, ਸਪਰੇਅ ਕਰਨੀ ਉਹ ਸੌਖੀ। ਇਹ ਸੀ ਆਪਣੀ ਵੀਡੀਓ। ਤੇ ਅੱਜ ਆਪਾਂ ਸੀਗੇ ਖੇਤ ਆਏ ਗੇੜਾ ਮਾਰਨ, ਮੋਟਰਾਂ ਚੱਲਦੀਆਂ ਸੀ। ਮੈਂ ਕਿਹਾ ਆਪਾਂ ਯਾਰ ਆਹ ਜ਼ਰੂਰ ਪਾਈਏ ਇੱਕ ਵੀਡੀਓ ਬਣਾ ਕੇ ਵੀ ਬਹੁਤ ਕਿਸਾਨ ਤਾਂ ਹੁਣ ਬੀਜਣ ਲੱਗ ਪਏ। ਥੋੜ੍ਹੇ ਥੋੜ੍ਹੇ ਨਾਲ ਤਜਰਬਾ ਹੋ ਜਾਂਦਾ। ਕੇਰਾਂ ਮੰਨ ਲਓ ਕੋਈ ਕਿੱਲਾ ਬੀਜਦਾ, ਕੋਈ 2 ਕਿੱਲੇ ਬੀਜਦਾ, ਤੇ ਹੌਲੀ ਹੌਲੀ ਜਦੋਂ ਤਜਰਬਾ ਆ ਜਾਂਦਾ ਫਿਰ ਸਾਰਾ ਬੀਜਣ ਲੱਗ ਪੈਣਗੇ। ਇਹਦੇ ਨਾਲ ਬਈ ਪਾਣੀ ਨਹੀਂ ਬਹੁਤ ਬਚਦਾ, ਸਭ ਨਾਲੋਂ ਮੇਨ ਵੱਡੀ ਗੱਲ ਤਾਂ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।